ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੂਸਰੀ ਰੈਲੀ ਹੈ ਔਰ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰਨਗੇ। ਸੁਸ਼ੀਲ ਰਿੰਕੂ ਦੇ ਹੱਕ ਦੇ ਵਿੱਚ ਵੱਡੀ ਰੈਲੀ ਕੀਤੀ ਜਾਵੇਗੀ ਤਾਂ ਕਿਸਾਨ ਵੀ ਜੰਮ ਕੇ ਵਿਰੋਧ ਕਰਨਗੇ। ਪਟਿਆਲੇ ਵੀ ਕੀਤਾ ਗਿਆ, ਪਰ ਉਹਨਾਂ ਨੂੰ ਸਟੇਜ ਦੇ ਕੋਲ ਪਹੁੰਚਣ ਨਹੀਂ ਦਿੱਤਾ ਗਿਆ। ਵੱਡੀ ਬੈਰੀਕੇਡਿੰਗ ਕੀਤੀ ਹੋਈ ਸੀ। ਤਾਂ ਸਰਵਣ ਸਿੰਘ ਪੰਧੇਰ ਨੇ ਵੱਡਾ ਸਵਾਲ ਕੀ ਖੜਾ ਕੀਤਾ ਕਿ ਤੁਸੀਂ ਕਹਿ ਰਹੇ ਹੋ ਕਿ ਵਰਲਡ ਦੇ ਸਭ ਤੋਂ ਤਾਕਤਵਰ ਪੀਐਮ ਨਰਿੰਦਰ ਮੋਦੀ ਨੇ, ਤਾਂ ਉਹ ਸਾਡੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦੇ ਸਕੇ? ਜੇ ਐਡੇ ਹੀ ਤਾਕਤਵਰ ਨੇ ਤਾਂ ਉਹ ਸਾਡੇ ਸਵਾਲਾਂ ਦੇ ਜਵਾਬ ਦਿੰਦੇ। ਸਰਵਣ ਸਿੰਘ ਪੰਧੇਰ ਨੇ ਵੱਡਾ ਬਿਆਨ ਦਿੱਤਾ ਹੈ।
ਸਾਡੇ ਨਾਲ ਹੋਇਆ, ਉਹਦੇ ਦੋਸ਼ੀ ਨੂੰ ਟਿਕਟ ਦਿੱਤੀ ਗਈ, ਹੁਣ ਵੀ ਕਹਿੰਦੇ ਸਨਮਾਨ ਕਰਾਂਗੇ ਜਿੱਤੇ ਆਉਣ ਤੋਂ ਬਾਅਦ। ਇਹਦਾ ਸਵਾਲ ਦਾ ਜਵਾਬ ਦੇ ਦਿਓ। ਤੁਸੀਂ ਮੰਨਿਆ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਤੁਹਾਨੂੰ ਦਿੱਕਤ ਕੀ ਇਹਦੇ ਵਿੱਚ, ਦੱਸੋ ਸਾਨੂੰ। ਕਿਸਾਨ ਮਜ਼ਦੂਰ ਦੇ ਕਰਜ਼ੇ ਦਾ ਸਵਾਲ ਹੈਗਾ, ਇਹਦੇ 'ਚ ਦਿੱਕਤ ਕੀ ਹੈਗਾ? ਕਾਰਪੋਰੇਟ ਦਾ ਕਰਜ਼ਾ ਤੇ ਤੁਸੀਂ ਚੌਦਾਂ ਲੱਖ ਸਾਢੇ ਚੌਦਾਂ ਲੱਖ ਹਜ਼ਾਰ ਕਰੋੜ ਮਾਫ ਕੀਤਾ, ਸਾਡੇ 'ਚ ਕੀ ਸਮੱਸਿਆ ਹੈਗੀ ਹੈ, ਜਵਾਬ ਦੇ ਦਿਓ। ਇਸੇ ਤਰੀਕੇ ਨਾਲ ਜਿਹੜਾ ਜਿਹੜਾ ਹੈਗਾ ਵਾ ਨਰੇਗਾ ਦੋ ਸੌ ਦਿਨ ਚੱਲੇ, ਸੱਤ ਸੌ ਰੁਪਇਆ ਦਿਹਾੜੀ ਹੋਵੇ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਇਹ ਕੀ ਸਮੱਸਿਆ ਹੈਗੀ? ਸੋ ਇਹਨਾਂ ਸਵਾਲਾਂ ਦੇ ਜਵਾਬ ਮੰਗਦੇ ਹੈਗੇ। ਇਸ ਕਰਕੇ ਅੱਜ ਦਾ ਪ੍ਰੋਗਰਾਮ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਵੀ ਜ਼ਰੂਰ ਆਓ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਭਾਜਪਾ ਦਾ ਚਿਹਰਾ ਅੱਜ ਵੀ ਨੰਗਾ ਕੀਤਾ ਜਾ ਸਕੇ। ਧੰਨਵਾਦ।
ਤਾਂ ਦੱਸ ਦਈਏ ਕਿ ਰੈਲੀ ਦੇ ਵਿੱਚ ਕੱਲ ਉਹ ਤਮਾਮ ਕਿਸਾਨ ਉਹਨਾਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਗੜੇ ਇੰਤਜ਼ਾਮ ਕੀਤੇ ਹੋਏ ਸੀ। ਪਰ ਇਸੇ ਵਿਚਕਾਰ ਹੁਣ ਸਰਵਣ ਸਿੰਘ ਪੰਧੇਰ ਨੇ ਤਿੱਖੇ ਸਵਾਲ ਖੜੇ ਕੀਤੇ ਨੇ ਕਿ ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਦਿੰਦੇ, ਆਪਣੇ ਆਪ ਨੂੰ ਤਾਕਤਵਰ ਦੱਸਦੇ ਨੇ ਤੇ ਹੋਰ ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਤਾਕਤਵਰ ਪੀਐਮ ਕਹਿ ਰਹੇ ਨੇ। ਦੁਨੀਆ ਦਾ ਇੱਕ ਹੀ ਬੰਦਾ ਇਹ ਕਹਿ ਰਹੇ ਨੇ ਵੀ ਉਹ ਪੀਐਮ ਨਰਿੰਦਰ ਮੋਦੀ ਤਾਕਤਵਰ ਨੇ, ਪਰ ਸਾਡੇ ਸਵਾਲਾਂ ਦੇ ਜਵਾਬ ਦੇ ਦਿੰਦੇ। ਤੇ ਉੱਥੇ ਹੀ ਦੱਸ ਦਈਏ, ਉਹਨਾਂ ਨੇ ਇਹ ਵੀ ਕਿਹਾ ਕਿ ਐਡੀ ਬੈਰੀਕੇਡਿੰਗ ਲਗਾਉਣ ਦੀ ਕੀ ਲੋੜ ਸੀ ਜੇ ਉਹ ਇੰਨੇ ਹੀ ਤਾਕਤਵਰ ਨੇ। ਤਾਂ ਅੱਗੇ ਇਹ ਵੀ ਕਿਹਾ ਕਿ ਜਿਹੜੀ ਜਲੰਧਰ ਔਰ ਪਟਿਆਲੇ, ਮਾਫ ਕਰਨਾ, ਗੁਰਦਾਸਪੁਰ ਦੇ ਵਿੱਚ ਜਿਹੜੀ ਰੈਲੀ ਹੋਵੇਗੀ ਉਸ ਦੇ ਵਿੱਚ ਵੀ ਕਿਸਾਨ ਹੁਣ ਅਲੱਗ ਤਰੀਕੇ ਦੇ ਨਾਲ ਵਿਰੋਧ ਕਰਨਗੇ, ਜੰਮ ਕੇ ਵਿਰੋਧ ਕਰਨਗੇ। ਪਟਿਆਲੇ ਵੀ ਕੀਤਾ ਗਿਆ, ਪਰ ਉਹਨਾਂ ਨੂੰ ਸਟੇਜ ਦੇ ਕੋਲ ਪਹੁੰਚਣ ਨਹੀਂ ਦਿੱਤਾ ਗਿਆ। ਵੱਡੀ ਬੈਰੀਕੇਡਿੰਗ ਕੀਤੀ ਹੋਈ ਸੀ। ਤਾਂ ਸਰਵਣ ਸਿੰਘ ਪੰਧੇਰ ਨੇ ਵੱਡਾ ਸਵਾਲ ਕੀ ਖੜਾ ਕੀਤਾ ਕਿ ਤੁਸੀਂ ਕਹਿ ਰਹੇ ਹੋ ਕਿ ਵਰਲਡ ਦੇ ਸਭ ਤੋਂ ਤਾਕਤਵਰ ਪੀਐਮ ਨਰਿੰਦਰ ਮੋਦੀ ਨੇ, ਤਾਂ ਉਹ ਸਾਡੇ ਸਵਾਲਾਂ ਦੇ ਜਵਾਬ ਕਿਉਂ ਨਹੀਂ ਦੇ ਸਕੇ? ਜੇ ਐਡੇ ਹੀ ਤਾਕਤਵਰ ਨੇ ਤਾਂ ਉਹ ਸਾਡੇ ਸਵਾਲਾਂ ਦੇ ਜਵਾਬ ਦਿੰਦੇ। ਸਰਵਣ ਸਿੰਘ ਪੰਧੇਰ ਨੇ ਵੱਡਾ ਬਿਆਨ ਦਿੱਤਾ ਹੈ।
ਸਾਡੇ ਨਾਲ ਹੋਇਆ, ਉਹਦੇ ਦੋਸ਼ੀ ਨੂੰ ਟਿਕਟ ਦਿੱਤੀ ਗਈ, ਹੁਣ ਵੀ ਕਹਿੰਦੇ ਸਨਮਾਨ ਕਰਾਂਗੇ ਜਿੱਤੇ ਆਉਣ ਤੋਂ ਬਾਅਦ। ਇਹਦਾ ਸਵਾਲ ਦਾ ਜਵਾਬ ਦੇ ਦਿਓ। ਤੁਸੀਂ ਮੰਨਿਆ ਸੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਤੁਹਾਨੂੰ ਦਿੱਕਤ ਕੀ ਇਹਦੇ ਵਿੱਚ, ਦੱਸੋ ਸਾਨੂੰ। ਕਿਸਾਨ ਮਜ਼ਦੂਰ ਦੇ ਕਰਜ਼ੇ ਦਾ ਸਵਾਲ ਹੈਗਾ, ਇਹਦੇ 'ਚ ਦਿੱਕਤ ਕੀ ਹੈਗਾ? ਕਾਰਪੋਰੇਟ ਦਾ ਕਰਜ਼ਾ ਤੇ ਤੁਸੀਂ ਚੌਦਾਂ ਲੱਖ ਸਾਢੇ ਚੌਦਾਂ ਲੱਖ ਹਜ਼ਾਰ ਕਰੋੜ ਮਾਫ ਕੀਤਾ, ਸਾਡੇ 'ਚ ਕੀ ਸਮੱਸਿਆ ਹੈਗੀ ਹੈ, ਜਵਾਬ ਦੇ ਦਿਓ। ਇਸੇ ਤਰੀਕੇ ਨਾਲ ਜਿਹੜਾ ਜਿਹੜਾ ਹੈਗਾ ਵਾ ਨਰੇਗਾ ਦੋ ਸੌ ਦਿਨ ਚੱਲੇ, ਸੱਤ ਸੌ ਰੁਪਇਆ ਦਿਹਾੜੀ ਹੋਵੇ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਇਹ ਕੀ ਸਮੱਸਿਆ ਹੈਗੀ? ਸੋ ਇਹਨਾਂ ਸਵਾਲਾਂ ਦੇ ਜਵਾਬ ਮੰਗਦੇ ਹੈਗੇ। ਇਸ ਕਰਕੇ ਅੱਜ ਦਾ ਪ੍ਰੋਗਰਾਮ ਵੱਧ ਤੋਂ ਵੱਧ ਜਨਤਾ ਨੂੰ ਬੇਨਤੀ ਵੀ ਜ਼ਰੂਰ ਆਓ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਭਾਜਪਾ ਦਾ ਚਿਹਰਾ ਅੱਜ ਵੀ ਨੰਗਾ ਕੀਤਾ ਜਾ ਸਕੇ। ਧੰਨਵਾਦ।
ਤਾਂ ਦੱਸਦੀ ਕਿ ਰੈਲੀ ਦੇ ਵਿੱਚ ਕੱਲ ਤਮਾਮ ਕਿਸਾਨ ਉਹਨਾਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕਰ ਰਹੇ ਸੀ ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਗੜੇ ਇੰਤਜ਼ਾਮ ਕੀਤੇ ਹੋਏ ਸੀ, ਪਰ ਇਸੇ ਵਿਚਕਾਰ ਹੁਣ ਸਰਵਣ ਸਿੰਘ ਪੰਧੇਰ ਨੇ ਤਿੱਖੇ ਸਵਾਲ ਖੜੇ ਕੀਤੇ ਨੇ ਕਿ ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਦਿੰਦੇ, ਆਪਣੇ ਆਪ ਨੂੰ ਤਾਕਤਵਰ ਦੱਸਦੇ ਨੇ ਤੇ ਹੋਰ ਵੀ ਜਿਹੜੇ ਉਹਨਾਂ ਦੇ ਚਾਹਣ ਵਾਲੇ ਉਹਨਾਂ ਨੂੰ ਤਾਕਤਵਰ ਪੀਐਮ ਕਹਿ ਰਹੇ ਨੇ। ਦੁਨੀਆ ਦਾ ਇੱਕ ਹੀ ਬੰਦਾ ਇਹ ਕਹਿ ਰਹੇ ਨੇ ਵੀ ਉਹ ਪੀਐਮ ਨਰਿੰਦਰ ਮੋਦੀ ਤਾਕਤਵਰ ਨੇ, ਪਰ ਸਾਡੇ ਸਵਾਲਾਂ ਦੇ ਜਵਾਬ ਦੇ ਦਿੰਦੇ। ਤੇ ਉੱਥੇ ਹੀ ਦੱਸ ਦਈਏ, ਉਹਨਾਂ ਨੇ ਇਹ ਵੀ ਕਿਹਾ ਕਿ ਐਡੀ ਬੈਰੀਕੇਡਿੰਗ ਲਗਾਉਣ ਦੀ ਕੀ ਲੋੜ ਸੀ ਜੇ ਉਹ ਇੰਨੇ ਹੀ ਤਾਕਤਵਰ ਨੇ। ਤਾਂ ਅੱਗੇ ਇਹ ਵੀ ਕਿਹਾ ਕਿ ਜਿਹੜੀ ਜਲੰਧਰ ਔਰ ਪਟਿਆਲੇ, ਮਾਫ ਕਰਨਾ, ਗੁਰਦਾਸਪੁਰ ਦੇ ਵਿੱਚ ਜਿਹੜੀ ਰੈਲੀ ਹੋਵੇਗੀ ਉਸ ਦੇ ਵਿੱਚ ਵੀ ਕਿਸਾਨ ਹੁਣ ਅਲੱਗ ਤਰੀਕੇ ਦੇ ਨਾਲ ਵਿਰੋਧ ਕਰਨਗੇ।